Accomplish it. In the same way, let us hope that the light of education wipes out the darkness of injustice, aggression, and division in society and leads us towards growth, liberty, and equality.
ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਗੀਤ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੈ ਕੁੜੀਏ ਕਿਸਮਤ ਪੁੜੀਏ। ਕੁੜੀਏ ਕਿਸਮਤ ਪੁੜੀਏ, ਤੈਨੂੰ ਐਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਕੁੜੀਏ ਕਿਸਮਤ ਪੁੜੀਏ, ਤੈਨੂੰ ਐਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਤੂੰ ਜੰਮੀ ਤਾਂ ਮਾਪੇ ਕਹਿਣ ਪਰਾਏ ਧੀਏ, ਸਹੁਰੇ ਘਰ ਵਿੱਚ ਕਹਿਣ ਬਿਗਾਨੇ ਜਾਈਏ ਧੀਏ। ਪੀੜ੍ਹੀ ਕਰਦੀ ਆਖਾਂ ਤੈਨੂੰ ਕੀ ਸਤਿਕਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ।
ओके पापा। पापा, अब तो आप मुझे पढ़ाओगे ना?
बेटा, मैं बहुत थक गया हूँ और ऑफिस का काम भी है, तुम मम्मा के पास चले जाओ।
Warm and heartfelt welcome to our Honorable ADC Sir, Mr. Rajiv Verma PCS, Deputy DO Sir Amarjit Khatkar, our Principal Sir Dr. Surinder Pal Agnihotri, and respected teachers from different schools. Now, I request our Principal Sir to welcome our chief guest by presenting them bouquet. ਇਸ ਤੋਂ ਬਾਅਦ PM Shri Government Senior Secondary School Langroya, guide teacher Vineet ma'am.
ਸਭ ਤੋਂ ਪਹਿਲਾਂ ਮੈਂ ਨਵਾਂ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਸਾਡੇ ਜ਼ਿਲ੍ਹਾ ਨਵਾਂ ਸ਼ਹਿਰ ਦੇ ਸ਼ਹੀਦ ਭਗਤ ਸਿੰਘ ਨਗਰ ਦੇ 21 ਸਕੂਲ ਐਨਵਾਇਰਮੈਂਟ ਵਿੱਚ ਚੁਣੇ ਗਏ ਹਨ, ਸਿਲੈਕਟ ਹੋਏ ਹਨ। ਅੱਜ ਇੱਥੇ ਆ ਕੇ ਉਹਨਾਂ ਨੂੰ ਅਸੀਂ ਸਨਮਾਨਿਤ ਵੀ ਕੀਤਾ ਹੈ, ਅੱਗੇ ਉਹਨਾਂ ਨੂੰ ਅੱਗੇ ਪ੍ਰੇਰਿਤ ਵੀ ਕੀਤਾ ਹੈ ਕਿ ਉਹ ਇਸੇ ਤਰ੍ਹਾਂ ਹੀ ਐਨਵਾਇਰਮੈਂਟ ਦੇ ਉੱਤੇ ਕੰਮ ਕਰਨ, ਆਪਣੇ ਸ਼ਹਿਰ ਨੂੰ, ਆਪਣੇ ਇਲਾਕੇ ਨੂੰ, ਆਪਣੇ ਕਸਬੇ ਨੂੰ ਸਾਫ਼ ਸੁਥਰਾ ਰੱਖਣ। ਜਿਵੇਂ ਪੀਣ ਵਾਲਾ ਪਾਣੀ ਹੈ, ਉਹਨੂੰ ਪੋਲਿਊਟਡ ਹੋਣ ਤੋਂ ਬਚਾਉਣ, ਏਅਰ ਪੋਲਿਊਸ਼ਨ ਕਰੀ ਉਹਨੂੰ ਘੱਟ ਕਰਨ ਅਤੇ ਧਰਤੀ ਮਾਤਾ ਨੂੰ ਬਚਾਉਣ, ਤਾਂ ਕਿ ਐਤਕੀ 21 ਸਕੂਲ ਆਏ ਹਨ, ਅਗਲੀ ਵਾਰੀ 50 ਸਕੂਲ ਨਵੇਂ ਸ਼ਹਿਰ 'ਚ ਸਿਲੈਕਟ ਹੋਣ।
ਅੱਜ PM Shri government senior secondary school Langroya ਵਿਖੇ ਜ਼ਿਲ੍ਹਾ ਪੱਧਰੀ ਸਸਟੇਨੇਬਿਲਿਟੀ ਲੀਡਰਸ਼ਿਪ ਪ੍ਰੋਗਰਾਮ ਕਰਵਾਇਆ ਗਿਆ। ਇਸ ਵਿੱਚ ਜ਼ਿਲ੍ਹੇ ਦੇ 21 ਸਕੂਲਾਂ ਦੇ ਨੋਡਲ ਟੀਚਰ ਅਤੇ ਵਿਦਿਆਰਥੀਆਂ ਨੇ ਭਾਗ ਲਿਆ। ਮਾਨਯੋਗ ਵਧੀਕ ਡਿਪਟੀ ਕਮਿਸ਼ਨਰ ਸ਼੍ਰੀ ਰਾਜੀਵ ਵਰਮਾ ਜੀ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਅਮਰਜੀਤ ਖਟਕੜ ਜੀ ਵੱਲੋਂ ਆਪਣੇ ਆਪਣੇ ਸਕੂਲ ਵਿੱਚ ਫਸਟ, ਸੈਕੰਡ, ਥਰਡ ਪੋਜੀਸ਼ਨ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਦੇ ਨੋਡਲ ਟੀਚਰ ਜਿਹੜੇ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਦੇ ਲਈ ਵਿਦਿਆਰਥੀਆਂ ਦੇ ਨਾਲ ਲਗਾਤਾਰ ਕੰਮ ਕੀਤਾ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਮਾਨਯੋਗ ਵਧੀਕ ਡਿਪਟੀ ਕਮਿਸ਼ਨਰ ਜੀ ਵੱਲੋਂ ਸੰਦੇਸ਼ ਬੱਚਿਆਂ ਨੂੰ ਦਿੱਤਾ ਗਿਆ ਕਿ ਅਸੀਂ ਮਿਲ ਕੇ ਇਸ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਈਏ ਤੇ ਆਪਣਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਇੱਕ ਗ੍ਰੀਨ ਜ਼ਿਲ੍ਹਾ ਜੋ ਹੈ ਉਹ ਬਣਾਈਏ। ਅਸੀਂ ਸਾਰੇ ਹੀ ਆਏ ਹੋਏ ਪਤਵੰਤਿਆਂ ਦਾ, ਨੋਡਲ ਟੀਚਰ ਸਾਹਿਬਾਨ ਦਾ, ਵਿਦਿਆਰਥੀਆਂ ਦਾ, ਸਾਰੇ ਹੀ ਸਟਾਫ ਮੈਂਬਰਸ ਸਾਡੇ ਸਕੂਲ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਗਿਆ। Thanks, thanks a lot, thanks.